ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮੱਲੀਆਂ ਵਾਲਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ ਹੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਸਹਾਇਕ ਧੰਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਐਨੀਮਲ ਬਾਈਆਂ ਦਾ ਸੇਲ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪੂਰਨ ਸਿੰਘ ਆ ਜੀ ਨਾਂ।
ਪਿੰਡ ਜੀ?
ਪਿੰਡ ਮੱਲੀਆਂ ਵਾਲਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
7658880499।
ਠੀਕ ਆ ਜੀ। ਇੱਕ ਐਨੀਮਲ ਸੇਲ ਆ। ਇਹ ਮੱਝ ਦੀ ਕੀ ਡਿਟੇਲ ਆ ਜੀ? ਕਿੰਨਵੇਂ ਸੂਏ ਸੂਣਾ ਜੀ ਮੱਝ ਨੇ?
ਇਹਨੇ ਦੂਜੇ ਸੂਏ ਸੂਣਾ।
ਠੀਕ ਆ ਜੀ। ਪਹਿਲੇ ਸੂਏ ਵੀ ਆਪਣੇ ਕੋਲ ਹੀ ਸੀ?
ਪਹਿਲੇ, ਹਾਂਜੀ ਹਾਂਜੀ।
ਤੇ ਪਹਿਲੇ ਸੂਏ ਕਿੰਨੇ ਕਿਲੋ ਦੁੱਧ ਦਿੱਤਾ ਜੀ?
ਇਹ 14 ਲੀਟਰ ਦੁੱਧ ਕੱਢਿਆ ਜੀ ਪਹਿਲੇ।
ਠੀਕ ਆ ਜੀ। ਤੇ ਹੁਣ ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ 10 ਕੁ ਦਿਨ ਲੈ ਜੂ ਜੀ।
10 ਕੁ ਦਿਨਾਂ ਦੀ ਕੱਚੀ ਆ। ਤੋਰ ਕੇ ਦਿਖਾ ਦਿਓ ਜੀ।
ਆਈ ਖੋਲੀ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਆ। ਵੱਡੇ ਢਾਂਚੇ ਦੀ ਤੇ ਵੱਡੇ ਕੱਦ ਕਾਠ ਦੀ ਮੱਝ। ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ ਜੀ। ਇੱਧਰ ਨੂੰ ਕੱਢ ਲਈ ਵੀਰ। ਪਤਲੀ ਚਮੜੀ ਦੀ, ਬਾਕੀ 10 ਕੁ ਦਿਨਾਂ ਦੀ ਕੱਚੀ ਆ ਜੀ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਜੀ ਮੱਝ ਨੇ, ਦੇਖ ਸਕਦੇ ਹੋ ਤੁਸੀਂ, ਪੂਰਾ ਸ਼ਾਨਦਾਰ ਹਵਾਨਾ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ, ਬਹੁਤ ਸ਼ਾਨਦਾਰ ਆ। ਬਾਕੀ 10 ਦਿਨਾਂ ਦੀ ਕੱਚੀ ਆ ਜੀ। ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਦੇਖ ਸਕਦੇ ਹੋ ਤੁਸੀਂ, ਹੱਥੀ ਚਵਾਈ ਵਾਲੇ। ਬਾਕੀ ਤਿਆਰੀ ਚੰਗੀ ਆ, 10 ਦਿਨਾਂ ਤੱਕ ਤਿਆਰੀ ਹੋਰ ਵੀ ਚੰਗੀ ਕਰ ਲੈਣੀ ਆ ਜੀ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਕੀ ਮੁੱਲ ਆ ਜੀ ਇਹਦਾ?
ਇਹਦਾ ਜੀ 1,55,000।
ਠੀਕ ਹੈ ਜੀ, ਮਾਣ ਤਾਨ ਹੋ ਜਾਊਗਾ ਜੀ?
ਥੋੜਾ ਘਣਾ ਹੀ ਹੋਊਗਾ ਜੀ।
ਠੀਕ ਹੈ, 1,55,000 ਰੁਪਿਆ ਬਾਈ ਮੁੱਲ ਕਰਦੇ ਆ। ਜਿਹੜਾ ਵੀ ਵੀਰ ਆਊਗਾ ਮੌਕੇ ਤੇ, ਬਾਈ ਕਹਿੰਦਾ ਥੋੜਾ ਮੋਟਾ ਮਾਣ ਤਾਨ ਜ਼ਰੂਰ ਕਰਾਂਗੇ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਟੌਪ ਬਰੀਡਰ ਮੱਝ ਕਹਿ ਸਕਦੇ ਆ ਜੀ ਆਪਾਂ। ਧੰਨਵਾਦ ਜੀ।